ਦੋਸਤੋ, ਹਰ ਇਨਸਾਨ ਇਸ ਧਰਤੀ ਦੇ ਉੱਤੇ ਇੱਕ ਪਾਵਰ ਦੀ ਤਲਾਸ਼ ਵਿੱਚ ਹੈ ਕਿ ਜੋ ਉਹ ਪਾਵਰ ਅਗਰ ਉਸ ਨੂੰ ਮਿਲ ਜਾਏ ਤਾਂ ਫਿਰ ਉਸ ਨੂੰ ਹੋਰ ਕੁਝ ਪਾਉਣ ਦੀ ਜ਼ਰੂਰਤ ਨਾ ਰਹੇ। ਜਦੋਂ ਇਨਸਾਨ ਦਾ ਜਨਮ ਹੁੰਦਾ ਆ, ਉਸ ਵਕਤ ਜਿਹੜੀ ਗਰਭ ਦੇ ਵਿੱਚ ਆਤਮਾ ਹੈ ਜਿਹੜੀ, ਉਹ ਇੱਕ ਲਾਈਟ ਹੁੰਦੀ ਹੈ। ਇਸ ਕਰਕੇ ਇਸ ਸਾਡੇ ਸੌਰ ਮੰਡਲ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਲਾਈਟ ਹੈ, ਸੂਰਜ ਹੈਗਾ। ਇਸ ਕਰਕੇ ਜੋਤਿਸ਼ ਦੇ ਵਿੱਚ, ਅਧਿਆਤਮ ਦੀ ਦੁਨੀਆ ਦੇ ਵਿੱਚ ਸੂਰਜ ਨੂੰ ਜਿਹੜਾ ਉਹ ਆਤਮਾ ਦਾ ਕਾਰਕ ਮੰਨਿਆ ਜਾਂਦਾ ਕਿ ਜਿਹੜੀ ਸਾਡੀ ਆਤਮਾ ਹੈ, ਸੂਰਜ ਤੋਂ ਆਈ ਹੈ। ਹੁਣ ਜਿਹੜਾ ਸੂਰਜ ਹੈਗਾ ਆ, ਉਸ ਤੋਂ ਅੱਗੇ ਜਿਹੜਾ ਪਲੈਨਟ ਹੈਗਾ ਆ, ਉਹ ਹੈਗਾ ਆ ਮਰਕਰੀ, ਬੁੱਧ ਗ੍ਰਹਿ ਕਹਿੰਦੇ ਜਿਹਨੂੰ ਬੁੱਧੀ ਦਾ ਕਾਰਨ ਮੰਨਿਆ ਜਾਂਦਾ। ਤੇ ਜਦੋਂ ਗਰਭ ਦੇ ਵਿੱਚ ਦੋ ਜਿਹੜੀਆਂ ਸ਼ਕਤੀਆਂ, ਫੀਮੇਲ ਤੇ ਮੇਲ, ਜਦੋਂ ਮਿਲ ਕੇ ਜਿਹੜਾ ਇੱਕ ਤੀਜੀ ਚੀਜ਼ ਕ੍ਰੀਏਟ ਕਰਦੀਆਂ ਆ, ਉਹ ਇਸ ਕਰਕੇ ਲੈਫਟ ਤੇ ਰਾਈਟ ਜਿਹੜਾ ਇਹ ਪਹਿਲਾਂ ਜਿਹੜਾ ਚਿਪ ਫਿੱਟ ਹੁੰਦਾ ਆ, ਉਹ ਚਿਪ ਦਾ ਨਾਂ ਹੈਗਾ ਆ ਬੁੱਧ ਗ੍ਰਹਿ, ਸਾਡਾ ਜਿਹੜਾ ਮਾਈਂਡ। ਉਹ ਉਹਦੇ ਵਿੱਚ ਬਾਰਾਂ ਇੱਕ ਐਸੀਆਂ ਸ਼ਕਤੀਆਂ ਪਹਿਲਾਂ ਡਿਵੈਲਪ ਹੁੰਦੀਆਂ ਜਿਨ੍ਹਾਂ ਨੂੰ ਅਸੀਂ ਬਾਰਾਂ ਰਾਸ਼ੀਆਂ ਕਹਿੰਦੇ ਆ। ਉਹ ਜਿਹੜੀਆਂ ਬਾਰਾਂ ਰਾਸ਼ੀਆਂ ਹੈਗੀਆਂ, ਉਹਨਾਂ ਦੇ ਵਿੱਚ ਜਿਹੜੇ ਹੈਗੇ ਆ ਅਲੱਗ-ਅਲੱਗ ਸਾਈਡ ਤੋਂ ਤਿੰਨ ਸੌ ਸੱਠ ਡਿਗਰੀ ਤੋਂ ਅਲੱਗ-ਅਲੱਗ ਪਾਵਰ ਆਂਦੀ ਹੈ। ਉਹ ਪਾਵਰ ਸਾਡੇ ਜਿਹੜੇ ਹੈਗੇ ਆ ਬਾਡੀ ਦੇ ਜਿਹੜਾ ਇਹ ਜਿਹੜਾ ਹਾਰਡਵੇਅਰ ਹੈ, ਇਸ ਦੇ ਵਿੱਚ ਜਿਹੜਾ ਸੌਫਟਵੇਅਰ ਦੇ ਰੂਪ ਦੇ ਵਿੱਚ ਉਹ ਡਿਵੈਲਪ ਹੁੰਦੀਆਂ। ਤੇ ਉਹਨਾਂ ਨੂੰ ਬਾਹਰੋਂ ਜਿਹੜਾ ਹੋਰ ਵੱਡੇ ਚੱਕਰ 'ਚ ਅਸੀਂ ਦੇਖੀਏ, ਜਿਹੜੇ ਸਾਡੇ ਸਾਰੇ ਗ੍ਰਹਿਾਂ ਦੇ ਉੱਤੇ ਇਫੈਕਟ ਕਰਦੀਆਂ, ਬਾਹਰੋਂ ਜਿਹੜੀਆਂ ਪਾਵਰਸ ਆਉਂਦੀਆਂ, ਉਹ ਸਤਾਈ ਨਕਸ਼ਤਰ ਹੈਗੇ ਆ। ਜਿਹੜੇ ਲੋਕ ਮਾਲਾ ਜਪਦੇ ਆ, ਉਹਨਾਂ ਨੂੰ ਪਤਾ ਹੁੰਦਾ ਕਿ ਜਿਹੜਾ ਇੱਕ ਛੋਟੀ ਮਾਲਾ ਹੁੰਦੀ ਆ, ਉਸ ਦੇ ਵਿੱਚ ਸਤਾਈ ਮਣਕੇ ਹੁੰਦੇ ਆ, ਉਸ ਨੂੰ ਸਿਮਰਣਾ ਕਹਿੰਦੇ ਆ। ਤੇ ਜਿਹੜੇ ਉਹ ਸਤਾਈ ਨਕਸ਼ਤਰ ਹੈਗੇ ਆ, ਉਹਨਾਂ ਦੇ ਅਲੱਗ ਅੱਗੇ ਚਾਰ ਚਾਰ ਹੋਰ ਪਾਵਰਸ ਹੈਗੀਆਂ। ਸਤਾਈ ਟਾਈਮ ਚਾਰ ਉਹ ਬਣ ਜਾਂਦੇ ਹੈਗੇ ਇੱਕ ਸੌ ਅੱਠ। ਸੋ ਇਹ ਜਿਹੜੀਆਂ ਇੱਕ ਸੌ ਅੱਠ ਤਰ੍ਹਾਂ ਦੀਆਂ ਅਲੱਗ-ਅਲੱਗ ਪਾਵਰਸ ਇਸ ਧਰਤੀ ਤੇ ਆਉਂਦੀਆਂ ਤੇ ਉਹ ਬ੍ਰੇਨ ਦੇ ਵਿੱਚ ਜਿਹੜੀਆਂ ਸਾਰੀਆਂ ਜਿਹੜੀਆਂ ਗਰੂਵ ਕਰਦੀਆਂ। ਅੱਛਾ, ਉਹ ਜਿਹੜੀਆਂ ਈਚ ਜਿਹੜਾ ਫਿਰ ਜਿਹੜੀਆਂ ਇਹ ਬਾਰਾਂ ਪਾਵਰਸ ਹੈਗੀਆਂ, ਉਹਨਾਂ ਦੇ ਹਿੱਸੇ ਨੌਂ ਪਾਵਰਸ ਆਈਆਂ। ਈਚ ਨੰਬਰ ਇੱਕ ਦੇ ਵਿੱਚ ਇੱਕ ਅਲੱਗ ਨੌਂ ਪਾਵਰਸ ਹੈਗੀਆਂ, ਨੰਬਰ ਦੋ ਚ ਅਲੱਗ ਨੌਂ ਪਾਵਰ ਹੈ। ਉਸ ਹਿਸਾਬ ਦੇ ਨਾਲ ਇਹ ਇੱਕ ਸੌ ਅੱਠ ਬਣੀਆਂ। ਸਤਾਈ ਚੌਕਾ ਵੀ ਇੱਕ ਸੌ ਅੱਠ ਬਣੀਆਂ, ਬਾਰਾਂ ਨੌਂ ਵੀ ਇੱਕ ਸੌ ਅੱਠ ਬਣੀਆਂ ਰਾਸ਼ੀਆਂ ਦੇ ਵਿੱਚ ਵੀ। ਉਸ ਜਿਹੜੀ ਇੱਕ ਸੌ ਅੱਠ ਦੀ ਮਾਲਾ ਜਿਹੜੀ ਹੁੰਦੀ, ਇਸ ਕਰਕੇ ਹੁੰਦੀ ਹੈ ਕਿ ਜਦੋਂ ਅਸੀਂ ਉਹ ਮਾਲਾ ਦਾ ਜਾਪ ਕੀਤਾ ਜਾਂਦਾ, ਉਹਨਾਂ ਇੱਕ ਸੌ ਅੱਠ ਪਾਵਰਸ ਨੂੰ ਅਸੀਂ ਐਕਟਿਵ ਕਰਦੇ ਹਾਂ। ਹੁਣ ਸਵਾਲ ਪੈਦਾ ਹੁੰਦਾ ਕਿ ਅਸਮਾਨ ਦੇ ਵਿੱਚ ਜਿਹੜੇ ਸਤਾਈ ਨਕਸ਼ਤਰ ਘੁੰਮਦੇ ਆ, ਉਹਨਾਂ ਨੂੰ ਅਸੀਂ ਇੱਥੋਂ ਬੈਠੇ ਐਦਾਂ ਕਿਸ ਤਰ੍ਹਾਂ ਐਕਟਿਵ ਕਰ ਸਕਦੇ? ਇੱਥੇ ਸਾਇੰਸ ਆਂਦੀ ਆ। ਜਿਹੜੇ ਲੋਕ ਮੈਡੀਕਲ ਦੁਨੀਆ ਦੇ ਨਾਲ ਤਾਲੁਕ ਰੱਖਦੇ ਜਾਂ ਥੋੜਾ ਬਹੁਤਾ ਵੀ ਗਿਆਨ ਰੱਖਦੇ ਆ, ਉਹਨਾਂ ਨੂੰ ਪਤਾ ਹੋਣਾ ਆ ਕਿ ਜਿਹੜੀਆਂ ਇਹ ਬਾਰਾਂ ਰਾਸ਼ੀਆਂ ਕੀ ਹਨ। ਉਹਨਾਂ ਨੂੰ ਮੈਡੀਕਲ ਦੁਨੀਆ ਦੇ ਵਿੱਚ ਬਾਰਾਂ ਕ੍ਰੇਨੀਅਲ ਨਰਵਜ਼ ਕਹਿੰਦੇ ਆ।
ਇਹ ਸਾਡੇ ਮਾਈਂਡ ਦੇ ਵਿੱਚ ਜਿਹੜੀ ਹੈਗੀ ਆ ਇੱਕ ਐਸੀ ਪਾਵਰ ਹੈ ਜਿਹੜੀ ਕਿ ਜਿਹੜੀ ਮੈਡੀਕਲ ਵਰਲਡ ਦੇ ਵਿੱਚ ਜਿਹੜੀ ਅਲੱਗ-ਅਲੱਗ ਚੀਜ਼ਾਂ ਨੂੰ ਉਹ ਹੋਲਡ ਕਰਦੀ ਹੈ। ਈਚ ਜਿਹੜੀ ਨਰਵ ਹੈਗੀ ਆ, ਉਹ ਮੋਰ ਦੈਨ ਨੌਂ ਚੀਜ਼ਾਂ ਨੂੰ ਕੰਟਰੋਲ ਕਰਦੀ ਹੈ। ਕਿਸ ਤਰ੍ਹਾਂ? ਇੱਕ ਜਿਹੜੀ ਹੈ ਨਰਵ ਨੰਬਰ ਮੰਨ ਲਓ ਇੱਕ ਹੈਗੀ ਆ, ਦੋ ਹੈਗੀ, ਤਿੰਨ, ਇਹਨਾਂ ਦੇ ਵਿੱਚੋਂ ਇੱਕ ਕੋਈ ਨਰਵ ਹੈਗੀ ਆ ਜਿਹੜੀ ਸਾਡੀ ਅੱਖਾਂ ਦੀ ਲਾਈਟ ਕਿੱਦਾਂ ਐਡਜਸਟ ਕਰਨੀ ਹੈ, ਧੁੱਪ ਦੇ ਵਿੱਚ ਆਏ ਆ, ਉਹ ਸਾਰੇ ਫੰਕਸ਼ਨ ਇਸ ਤਰ੍ਹਾਂ ਆ। ਅੱਖਾਂ ਸਿਰਫ ਦੇਖਣ ਦੇ ਲਈ ਹੀ ਨਹੀਂ ਹੈਗੀਆਂ ਕਿ ਜੋ ਬਾਹਰ ਸਾਨੂੰ ਦਿਖਦਾ, ਅੱਖਾਂ ਅੰਦਰ ਦੇ ਦੇਖਣ ਵੀ ਹੈਗੀਆਂ। ਅੱਖਾਂ ਦੇ ਵਿੱਚ ਸਾਡੀ ਇੱਕ ਲਿਮਿਟ ਹੈ ਦੇਖਣ ਦੀ। ਹੋ ਸਕਦਾ ਕਿਸੇ ਬੰਦੇ ਦੀ ਇੰਨੀ ਪਾਵਰਫੁਲ ਅੱਖਾਂ ਹੋਣ, ਉਹ ਹੋਰ ਵੀ ਬਹੁਤ ਕੁਝ ਦੇਖ ਸਕਦਾ ਹੋਵੇ ਜਿਹੜਾ ਆਮ ਆਦਮੀ ਨੂੰ ਪਤਾ ਹੀ ਨਹੀਂ। ਇਸੇ ਤਰ੍ਹਾਂ ਕੁਝ ਨਰਵ ਜਿਹੜੀਆਂ ਕੰਨਾਂ ਨੂੰ ਹੈਂਡਲ ਕਰਦੀਆਂ, ਉਹ ਕੰਨਾਂ ਦੇ ਵਿੱਚ ਵੀ ਐਸੀਆਂ ਆਵਾਜ਼ਾਂ ਹੈ, ਇੱਕ ਬਾਹਰ ਦੀਆਂ ਆਵਾਜ਼ਾਂ ਹੈ, ਇੱਕ ਅੰਦਰ ਦੀਆਂ ਆਵਾਜ਼ਾਂ ਹੈ, ਤੇ ਇੱਕ ਆਵਾਜ਼ਾਂ ਐਸੀਆਂ ਆ ਜਿਹੜੀਆਂ ਬਿਯੋਂਡ ਆਮ ਆਦਮੀ ਦੇ ਹੈਗੇ ਆ। ਜਿਸ ਤਰ੍ਹਾਂ ਕੁੱਤੇ ਦੀ ਇੱਕ ਅਲੱਗ ਸੁਣਨ ਦੀ ਸ਼ਕਤੀ ਤੇ ਸੁੰਘਣ ਦੀ ਸ਼ਕਤੀ ਹੈ, ਸੇਮ ਥਿੰਗ ਸੁੰਘਣ ਦੀ ਪਾਵਰ। ਇਹ ਨਰਵ ਜਿਹੜੀਆਂ ਸਾਰੀਆਂ ਜਿਹੜੇ ਸਾਡੇ ਸੈਂਸਸ ਹੈਗੇ ਆ, ਸਾਡਾ ਹਾਰਟ ਰੇਟ ਹੈਗੇ ਆ, ਸਾਡਾ ਇੱਕ ਇੱਕ ਜਿਹੜਾ ਬਾਲ ਜਦੋਂ ਵੀ ਕੋਈ ਸਿਗਨਲ ਭੇਜਦਾ, ਉੱਥੇ ਨੂੰ ਸਿਗਨਲ ਭੇਜਣਾ ਤੇ ਸਿਗਨਲ ਲੈ ਕੇ ਆਉਣ ਦਾ ਕੰਮ ਕਰਦੀਆਂ। ਇਹੀ ਬਾਰਾਂ ਰਾਸ਼ੀਆਂ ਹੈਗੀਆਂ ਜਿਹੜੀਆਂ ਬਾਰਾਂ ਕ੍ਰੇਨੀਅਲ ਨਰਵਸ ਹੈਗੀਆਂ ਜਿਹੜੀਆਂ। ਸੋ ਇਹ ਨਰਵਜ਼ ਨੂੰ ਹੁਣ ਅਸੀਂ ਕਿਸ ਤਰ੍ਹਾਂ ਐਕਟਿਵ ਕਰਦੇ ਹਾਂ? ਜਿੰਨਾ ਯੋਗ ਹੈਗਾ, ਜਿੰਨਾ ਜਿਹੜਾ ਜਿੰਨਾ ਡਿਸਪਲਿਨ ਹੈਗਾ ਆ, ਜਿੰਨਾ ਤੁਹਾਡੇ ਅੰਦਰ ਸੰਕਲਪ ਪਾਵਰ ਹੈ। ਜਿਸ ਤਰ੍ਹਾਂ ਇੱਕ ਡਾਂਸਰ ਹੈ, ਉਹ ਡਾਂਸ ਕਰਦਾ, ਉਹ ਸਾਰੇ ਸਰੀਰ ਨੂੰ ਤਾਲ ਦੇ ਨਾਲ, ਕੰਨਾਂ ਦੇ ਨਾਲ ਆਵਾਜ਼ ਸੁਣਦਾ, ਉਸ ਦੇ ਨਾਲ ਆਪਣੇ ਸਰੀਰ ਨੂੰ ਮੈਚ ਕਰਦਾ ਹੈ। ਉਹ ਜਿਹੜੀ ਪ੍ਰੈਕਟਿਸ ਹੈ, ਬਾਰ-ਬਾਰ ਕਰਕੇ ਉਸ ਚੀਜ਼ ਨੂੰ ਉਹ ਉਧਰ ਨੂੰ ਕਰ ਲੈਂਦਾ। ਸੇਮ ਥਿੰਗ, ਸਾਡੀਆਂ ਉਂਗਲੀਆਂ ਕਿਸੇ ਮਿਊਜ਼ਿਕ ਦੇ ਸਾਜ਼ ਦੇ ਉੱਤੇ ਉਸੇ ਤਰ੍ਹਾਂ ਐਕਟ ਕਰਦੀਆਂ ਜਿਸ ਤਰ੍ਹਾਂ ਸਾਡਾ ਮਾਈਂਡ ਦੇ ਅੰਦਰ ਇੱਕ ਪਿਕਚਰ ਬਣਦੀ ਹੈ। ਸੋ ਇਹ ਇੱਥੇ ਜਿਹੜੀ ਯੋਗ ਜਿਹੜੀ ਜੇ ਆਪਾਂ ਕਰਦੇ ਆ, ਤਾਂ ਜਿਹੜੀ ਕੋਈ ਆਪਣੇ ਪ੍ਰੈਕਟਿਸ ਕਰਦੇ ਆ ਬਾਰ-ਬਾਰ, ਕਹਿੰਦੇ ਨਾ ਪ੍ਰੈਕਟਿਸ ਮੇਕ ਪਰਫੈਕਟ। ਤੁਹਾਨੂੰ ਪਰਫੈਕਸ਼ਨ ਜਿਹੜੀ ਹੈ ਬਾਰ-ਬਾਰ ਜਦੋਂ ਤੁਸੀਂ ਕੋਈ ਪ੍ਰੈਕਟੀਕਲ ਕਰਦੇ ਆ, ਬਾਰ-ਬਾਰ ਤੁਸੀਂ ਕਰਦੇ ਆ, ਤਾਂ ਤੁਸੀਂ ਵਨ ਡੇ ਉਸ ਚੀਜ਼ ਨੂੰ ਇੱਕਦਮ ਉਸ ਚੀਜ਼ ਦੇ ਮਾਸਟਰ ਹੋ ਜਾਂਦੇ ਆ। ਸੋ ਇਹ ਜਿਹੜੀਆਂ ਬਾਰਾਂ ਨਰਵਜ਼ ਹੈਗੀਆਂ, ਇਹੀ ਹੈਗੀਆਂ ਸਭ ਕੁਝ। ਅਗਰ ਇਹਨਾਂ ਨੂੰ ਅਸੀਂ ਜੋ ਕੁਝ ਵੀ ਕਰਨਾ ਚਾਹੀਏ ਸਾਡੇ ਹੱਥ ਵਿੱਚ ਹੈ, ਬਟ ਸਾਨੂੰ ਉਹਦੇ ਲਈ ਮਿਹਨਤ ਲੱਗੇਗੀ। ਹੁਣ ਜਿਹੜੀ ਮਿਹਨਤ ਹੈਗੀ ਹੈ, ਅਸਲ ਦੇ ਵਿੱਚ ਉਹ ਇਸ ਤਰ੍ਹਾਂ ਆ ਕਿ ਜਿਹੜੇ ਪਾਣੀ ਜਿਹੜੇ ਰਾਸਤਿਆਂ ਤੋਂ ਹਮੇਸ਼ਾ ਵਗਦੇ ਨਾ, ਜਿਸ ਤਰ੍ਹਾਂ ਇੱਕ ਨਦੀਆਂ ਚੱਲਦੀਆਂ ਆ ਪਹਾੜਾਂ ਤੋਂ ਜਦੋਂ ਮੀਂਹ ਪੈਂਦੇ ਆ, ਉਹ ਉੱਥੇ ਉਸੇ ਰਾਸਤਿਆਂ ਤੇ ਚੱਲਦੀਆਂ, ਉਹਨਾਂ ਨੂੰ ਬਦਲਣਾ ਬੜਾ ਮੁਸ਼ਕਲ ਹੈ। ਤੇ ਜਦੋਂ ਪਾਣੀ ਧਰਤੀ ਤੋਂ ਦੂਜੀ ਮੰਜ਼ਿਲ ਤੇ ਚੜਾਉਣਾ ਹੋਵੇ ਤਾਂ ਉਹਨੂੰ ਜ਼ੋਰ ਲੱਗਦਾ। ਤੇ ਇਸ ਕਰਕੇ ਜਿਹੜੀਆਂ ਨਦੀਆਂ ਵਗਦੀਆਂ, ਉਹਨਾਂ ਦੇ ਉੱਤੇ ਬੰਨ੍ਹ ਲਾਣੇ ਪੈਂਦੇ ਉਸ ਵਕਤ ਜਦੋਂ ਬਾਰਿਸ਼ਾਂ ਨਹੀਂ ਪੈਂਦੀਆਂ, ਜਦੋਂ ਪਾਣੀ ਘੱਟ ਹੁੰਦਾ, ਉਸ ਵਕਤ ਉਹਨਾਂ ਤੇ ਵਰਕ ਕਰਨਾ ਪੈਂਦਾ, ਜਿਸ ਵਕਤ ਉਸ ਸ਼ਕਤੀ ਨੂੰ ਤੁਸੀਂ ਕੰਟਰੋਲ ਕਰ ਸਕੋ। ਤੇ ਜਦੋਂ ਤੁਸੀਂ ਉਹਨੂੰ ਕੰਟਰੋਲ ਕਰ ਲੈਂਦੇ ਆ, ਫਿਰ ਉਹਨਾਂ ਨੂੰ ਬੜੀਆਂ ਬਿਊਟੀਫੁਲ ਨਹਿਰਾਂ ਦੇ ਵਿੱਚ ਬਦਲ ਦਿੰਦੇ ਆ। ਉਹਨਾਂ ਦੇ ਉੱਤੇ ਤੁਸੀਂ ਆਪਣੇ ਬਿਜਲੀ ਦੇ ਜਿਹੜੇ ਹਾਈਡਰੋ ਪਲਾਨ ਪਲਾਂਟ ਵੀ ਲਾਉਂਦੇ ਆ, ਜਿਨ੍ਹਾਂ ਦੇ ਨਾਲ ਤੁਸੀਂ ਇਲੈਕਟ੍ਰਿਸਿਟੀ ਵੀ ਪੈਦਾ ਕਰ ਸਕਦੇ ਆ। Anything is possible. ਇਸੇ ਤਰ੍ਹਾਂ ਆਪਣੇ ਮਾਈਂਡ ਦੇ ਅੰਦਰ ਜਿਹੜੀਆਂ ਸਾਡੇ ਪਾਵਰਸ ਹੈਗੀਆਂ, ਇਹਨਾਂ ਨੂੰ ਜਿੱਥੇ ਯੋਗ ਦੇ ਵਿੱਚ ਜਿਹੜੀਆਂ ਉਂਗਲੀਆਂ ਦੇ ਜਿਹੜੇ ਮੁਦਰਾਵਾਂ ਹੈਗੀਆਂ, ਜਿਹੜੀਆਂ ਜਿੰਨੀਆਂ ਵੀ ਮੁਦਰਾਵਾਂ ਹੈਗੀਆਂ, ਉਹ ਸਾਰੇ ਦੀਆਂ ਸਾਰੀਆਂ ਮੁਦਰਾਵਾਂ ਜਿਹੜੀਆਂ ਇਹਨਾਂ ਇਹਨਾਂ ਪਾਵਰਸ ਨੂੰ ਐਕਟਿਵ ਕਰਨ ਦਾ ਹੀ ਇੱਕ ਤਰੀਕਾ ਆ। ਹੁਣ ਤੁਸੀਂ ਅਗਰ ਇਹ ਦੇਖੋਗੇ ਕਿ ਇੱਥੇ ਦੋ ਤ੍ਰਿਕੋਣਾਂ ਬਣਾਈਆਂ, ਇੱਕ ਤ੍ਰਿਕੋਣ ਜਿਹੜੀ ਹੈ ਉਹ ਨੀਲੇ ਰੰਗ ਦੀ ਹੈ ਤੇ ਇੱਕ ਲਾਲ ਰੰਗ ਦੀ ਹੈ। ਇੱਕ ਨੂੰ ਆਪਾਂ ਸ਼ਿਵ ਤ੍ਰਿਕੋਣ ਕਹਿੰਦੇ ਆ, ਇੱਕ ਨੂੰ ਅਸੀਂ ਸ਼ਕਤੀ ਤ੍ਰਿਕੋਣ ਕਹਿੰਦੇ ਆ। ਮਗਰ ਇੱਕ ਜਿਹੜੀਆਂ ਹੈਗੀਆਂ ਅੰਦਰ ਜਾਂਦੀਆਂ, ਇਹ ਦੋ ਜਿਹੜੀਆਂ ਇੱਕ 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 ਅੰਦਰ ਨੂੰ ਜਾਂਦੀਆਂ ਤ੍ਰਿਕੋਣਾਂ ਤੇ ਇਹ ਜਿਹੜੀਆਂ ਸ਼ਕਤੀਆਂ ਬਾਹਰ ਨੂੰ ਜਾਂਦੀਆਂ। ਇਹ ਅਲੱਗ-ਅਲੱਗ ਜਿਹੜੀਆਂ ਪਾਵਰਸ ਹੈਗੀਆਂ, ਇਹਨਾਂ ਨੂੰ ਕਿਸ ਤਰ੍ਹਾਂ ਅਸੀਂ ਐਕਟਿਵ ਕਰ ਲੈਂਦੇ ਹਾਂ, ਕਰ ਸਕਦੇ ਹਾਂ ਆਪਣੇ ਲਈ, ਇਹਨਾਂ ਦੀ ਜਿਹੜੀ ਗੱਲਬਾਤ ਆ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਕਰਾਂਗੇ ਵਨ ਬਾਈ ਵਨ ਕਿ ਕਿਹੜੀ ਨਰਵਸ ਜਿਹੜੀਆਂ ਹੈਗੀਆਂ ਉਹਨਾਂ ਨੂੰ ਕਿਸ ਹਿਸਾਬ ਦੇ ਨਾਲ ਉਹ ਕੀ ਹੈ ਕੀ, ਪਹਿਲਾਂ ਆਪਾਂ ਨੂੰ ਸਮਝਣ ਦੀ ਜ਼ਰੂਰਤ ਹੈ। ਸੋ ਦੋਸਤੋ, ਇਹ ਜਿਹੜੀ ਜਿਹੜੀ ਜਿਹੜੀਆਂ ਗੱਲਾਂ ਹੈਗੀਆਂ ਇਹ ਬੜੀਆਂ ਡੀਪ ਅੰਡਰਸਟੈਂਡ ਕਰਨ ਵਾਲੀਆਂ ਆ ਕਿ ਹਰ ਬੰਦੇ ਦੇ ਹੱਥ 'ਚ ਉਸ ਪ੍ਰਮਾਤਮਾ ਨੇ ਸਭ ਆਪਣੀ ਪਾਵਰ ਦੇ ਕੇ ਭੇਜੀ ਹੈ। ਸਿਰਫ ਕੁਝ ਉਹਨੂੰ ਔਨ ਕਰ ਲੈਂਦੇ ਆ ਤੇ ਉਹ ਇੱਕ ਵੀ ਜਿਹੜੀ ਜਿਸ ਇਨਸਾਨ ਨੇ ਕੋਈ ਚੀਜ਼ ਔਨ ਕਰ ਲਈ, ਉਹ ਉਹਦੇ ਨਾਲ ਹੀ ਤਰ ਜਾਂਦਾ। ਜਿਸ ਤਰ੍ਹਾਂ ਜਿਹੜਾ ਭੰਵਰਾ ਆਇਆ, ਉਹਦੇ ਕੋਲ ਖੁਸ਼ਬੂ ਹੀ ਹੈ ਇਕੱਲੀ, ਉਹੀ ਉਹਦੀ ਜ਼ਿੰਦਗੀ ਹੈ ਤੇ ਉਹੀ ਫਿਰ ਉਹਦੀ ਮੌਤ ਹੈ। ਇਸੀ ਕੁਝ ਐਸੇ ਜਿੱਦਾਂ ਬਾਜ ਹੈਗਾ, ਉਹਦੀ ਅੱਖ ਬੜੀ ਤੇਜ਼ ਹੈ, ਕਿੱਡੀ ਦੂਰੋਂ ਦੇਖਦੀ ਹੈ। ਕੁੱਤੇ ਦੇ ਕੰਨ ਤੇ ਕੁੱਤੇ ਦੀ ਖੁਸ਼ਬੂ ਸੁੰਘਣ ਦੀ ਪਾਵਰ ਅਲੱਗ-ਅਲੱਗ, ਸ਼ੇਰ ਹੈ ਉਹਦੀ ਦਹਾੜ, ਭੇੜੀਏ ਦੀ ਚਾਲ, ਇਹ ਜਿੰਨੀਆਂ ਵੀ ਜਿਹੜੀਆਂ ਅਲੱਗ-ਅਲੱਗ ਚੀਜ਼ਾਂ ਹੈਗੀਆਂ, ਸਾਡੇ ਜਿਹੜੇ ਸੈਂਸਾਂ ਦੀ ਪਾਵਰ ਜਦੋਂ ਸਾਡੇ ਕੰਟਰੋਲ 'ਚ ਆ ਜਾਂਦੀ ਹੈ ਤੇ ਅਸੀਂ ਉਹਨੂੰ ਕਿਸ ਹੱਦ ਤੱਕ, ਜਿਸ ਤਰ੍ਹਾਂ ਲਾਈਟ ਤਾਂ ਅਸੀਂ ਇੱਕ ਇੱਕ ਸਪੈਕਟਰਮ ਦੇ ਵਿੱਚ ਦੇਖ ਪਾ ਰਹੇ ਹਾਂ, ਫਿਰ ਕੁਝ ਇਨਫਰਾਰੈੱਡ ਵੀ ਲਾਈਟਸ ਹੈਗੀਆਂ, ਕੁਝ ਕੁਝ ਐਕਸ-ਰੇ ਵੀ ਹੈਗੀਆਂ, ਜਿਹੜੀ ਸਾਡੀ ਲਾਈਟ ਸਾਡੇ ਸਰੀਰ ਦੇ ਅੰਦਰ ਜਾ ਕੇ ਵੀ ਫੋਟੋ ਖਿੱਚ ਲੈਂਦੀ ਹੈ। ਇਹ ਬੰਦੇ ਦੇ ਅੰਦਰ ਇਸ ਇਹ ਅੱਖਾਂ ਜਿਹੜੀਆਂ ਆ, ਇਹਨਾਂ 'ਚ ਇਹ ਸਭ ਪਾਵਰਸ ਹੈਗੀਆਂ ਆ, ਡਿਪੈਂਡ ਕਰਦਾ ਤੁਸੀਂ ਇਸ ਨੂੰ ਕਿੰਨਾ ਕੁ ਔਨ ਕੀਤਾ ਆ। ਸੋ ਇਹ ਜਿਹੜਾ ਸੌਫਟਵੇਅਰ ਆ ਬੁੱਧ ਦਾ, ਬ੍ਰੇਨ ਦਾ, ਇਹ ਜਿਹੜਾ ਹੈਗਾ ਆ, ਇਹਦਾ ਜਿਹੜਾ ਪਾਇਲਟ ਸਾਡੀ ਜਿਹੜੀ ਸੋਲ ਹੈਗੀ ਇਹਦੇ ਚ ਆਈ, ਇਹ ਡਿਪੈਂਡ ਕਰਦਾ ਉਹ ਕਿੰਨੀ ਬਿਊਟੀਫੁਲੀ ਉਹਨੂੰ ਆਪਰੇਟ ਕਰਨਾ ਜਾਣਦੀ ਹੈ। ਜਿਸ ਬੰਦੇ ਨੂੰ ਆਪਣਾ ਆਪਣੇ ਮਾਈਂਡ ਦੇ ਉੱਤੇ ਜਿਹਦਾ ਕੰਟਰੋਲ ਹੈ, ਜਿਸ ਬੰਦੇ ਨੂੰ ਇਹ ਸੌਫਟਵੇਅਰ ਕਿਸ ਤਰ੍ਹਾਂ ਕੰਮ ਕਰਦਾ, ਉਹਨੂੰ ਕਿਸ ਹਿਸਾਬ ਦੇ ਨਾਲ ਹੈਂਡਲ ਕਰਨਾ, ਕਿਸ ਵਕਤ ਕਿਹੜੀ ਕਿਹੜੀ ਜਿਹੜੀ ਡਾਇਰੈਕਸ਼ਨ ਔਨ ਕਰਨੀ ਹੈ, ਜਿਹਨੂੰ ਇਹ ਆ ਗਿਆ ਤੇ ਉਹ ਜਿੱਦਾਂ ਮਰਜ਼ੀ ਜਿਹੜਾ ਜਿੱਦਾਂ ਹਵਾਈ ਜਹਾਜ਼ ਉਡਾਣ ਵਾਲਾ ਉੱਡਦਾ ਆ, ਹਰ ਵੇਲੇ ਉਹਨੂੰ ਪਤਾ ਹੈ ਕਿੱਦਾਂ ਕੀ ਕਰਨਾ ਹੈ। ਤੇ ਇਹ ਐਗਜ਼ੈਕਟ ਸੇਮ ਹੈ। ਤੇ ਤੁਸੀਂ ਆਪਣੇ ਜਿਹੜੇ ਪਾਇਲਟ ਆਪ ਬਣ ਸਕਦੇ ਹੋ ਤੇ ਆਪਣੀ ਜ਼ਿੰਦਗੀ ਨੂੰ ਜਿੱਧਰ ਨੂੰ ਚਾਹੋ ਲਿਜਾ ਸਕਦੇ ਹੋ। ਤੇ ਅਗਰ ਤੁਸੀਂ ਇਹਨਾਂ ਪਾਵਰਸ ਨੂੰ, ਯੋਗ ਮੈਡੀਟੇਸ਼ਨ ਇੱਥੇ ਆਂਦਾ, ਉਹਨਾਂ ਦੇ ਵਿੱਚ ਇਸੀ ਮਾਈਂਡ ਨੂੰ, ਇਹਦੀ ਮਾਈਂਡ ਦੀ ਜਿਹੜੀ ਰੋਂਗ ਚੈਟਰਿੰਗ ਹੈ ਉਸ ਨੂੰ ਬੰਦ ਕਰਨ ਦੇ ਤਰੀਕੇ ਦੱਸੇ ਜਾਂਦੇ ਆ।
ਜਿੰਨੀਆਂ ਵੀ ਮੁਦਰਾ ਹੈਗੀਆਂ, ਜਿੰਨੀਆਂ ਵੀ ਕਰਦੇ ਆ, ਉਹ ਮੁਦਰਾ ਦਾ ਮਤਲਬ ਇਸੇ ਬ੍ਰੇਨ ਦੀਆਂ ਨਰਵਜ਼ ਨੂੰ ਉਹ ਜਾ ਕੇ ਟ੍ਰੇਨਡ ਕਰਦੀਆਂ। ਸਾਡਾ ਸਾਰਾ ਕੁਝ ਮੋਟਰ ਸਕਿੱਲ, ਇਹ ਨਰਵ, ਹਰ ਚੀਜ਼, ਸਾਡੀ ਥਿੰਕਿੰਗ, ਹਰ ਚੀਜ਼ ਇਹਦੇ ਨਾਲ ਜੁੜੀ ਹੋਈ ਹੈ। ਇਸ ਦੇ ਉੱਤੇ ਅਗਰ ਅ, ਤੁਹਾਨੂੰ ਕੋਈ ਮਤਲਬ ਚੀਜ਼ ਅੰਡਰਸਟੈਂਡ ਹੋਰ ਵੀ ਬਿਊਟੀਫੁਲ ਕਰਨੀ ਹੋਵੇ, ਤੁਸੀਂ ਇਹ ਬਾਰਾਂ ਕ੍ਰੈਨੀਅਲ ਨਰਵਜ਼ ਇਹ ਗੂਗਲ ਤੇ ਜਾ ਕੇ ਸਰਚ ਕਰ ਸਕਦੇ ਹੋ। I hope ਅੱਜ ਦੀ ਇਨਫੋਰਮੇਸ਼ਨ ਕਾਰਗਰ ਸਾਬਤ ਹੋਵੇ ਤੇ ਅੱਗੇ ਨੂੰ ਫਿਰ ਮਿਲਦੇ ਹਾਂ ਜੀ। ਧੰਨਵਾਦ।